ਸਰਦਾਰ ਪ੍ਰਕਾਸ਼ ਸਿੰਘ ਬਾਦਲ ਰੋਜ਼ ਰਾਤ ਨੂੰ ਕੇ.ਪੀ.ਐਸ. ਗਿੱਲ ਦੀ ਕੋਠੀ ਵਿੱਚ ਜਾਂਦਾ ਸੀ ਤੇ ਪੁੱਛਦਾ ਸੀ, ਅੱਜ ਕਿੰਨੇ ਮਾਰੇ ਆ? ਫਿਰ ਉਹਨਾਂ ਦੇ ਪੰਥ ਦੀ ਸਰਕਾਰ ਬਣੀ। ਪੰਥ ਦੀ ਸਰਕਾਰ ਦੇ ਵਿੱਚ ਸਭ ਕੁਝ ਜਰਿਆ ਜਾ ਸਕਦਾ ਹੈ। ਪਰਮ ਸਤਿਕਾਰਯੋਗ ਖਾਲਸਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਰੂਪ ਨੂੰ ਚੁੱਕ ਕੇ, ਭਾਈ ਸਾਹਿਬ ਮੇਰੇ ਤੋਂ ਪਹਿਲਾਂ ਦੱਸ ਚੁੱਕੇ ਆ ਕਿ ਉਹ ਸਰੂਪ ਸਾਡੇ ਕੋਲ ਹੈ, ਇਸ਼ਤਿਹਾਰਾਂ ਉੱਤੇ, ਕੰਧਾਂ ਉੱਤੇ ਇਸ਼ਤਿਹਾਰ ਲਗਾਏ। ਲੇਕਿਨ ਅਫਸੋਸ ਕਿ ਸਿੱਖਾਂ ਦੀ ਸਭ ਤੋਂ ਕੁਰਬਾਨੀਆਂ ਦੇ ਕੇ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਪ੍ਰਧਾਨ ਸਾਹਿਬ, ਉਹਦੇ ਮੈਂਬਰ ਸਾਹਿਬਾਨ, ਉਹਨਾਂ ਨੇ ਬਰਗਾੜੀ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂ? ਅੱਜ ਵੀ ਜੇ ਬੇਅਦਬੀ ਦੇ ਜ਼ਿੰਮੇਵਾਰ ਨੇ, ਜਿੱਥੇ ਉਹ ਸਰਸੇ ਵਾਲਾ ਸਾਧ ਆ, ਉੱਥੇ ਪ੍ਰਕਾਸ਼ ਸਿੰਘ ਬਾਦਲ ਔਰ ਉਹਦੀ ਸਮੁੱਚੀ ਟੀਮ ਜਿਹੜੀ ਹੈ, ਉਹਨਾਂ ਨੇ ਗੁਰੂ ਦੀ ਬੇਅਦਬੀ ਕਰਾਈ ਆ।